ਟਿਕਟਾਂ ਦੀ ਵੰਡ ਤੋਂ ਬਾਅਦ ਕਾਂਗਰਸ ਵਿੱਚ ਬਗਾਵਤ ਲਗਾਤਾਰ ਜਾਰੀ ਹੈ। ਗੁਰਵਿੰਦਰ ਸਿੰਘ ਬਾਲੀ ਦੀ ਬਗਾਵਤ ਅਜੇ ਵੀ ਸ਼ਾਂਤ ਨਹੀਂ ਹੋਈ ਹੈ। ਉਹਨਾਂ ਨੂੰ ਕਾਂਗਰਸ ਨੇ 6 ਸਾਲ ਦੇ ਲਈ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ, ਜਿਸ ਤੋਂ ਬਾਅਦ ਬਾਲੀ ਨੇ ਫਿਰ ਤੋਂ ਕਾਂਗਰਸ ਦੇ ਖਿਲਾਫ ਭੜਾਸ ਕੱਢੀ ਹੈ। ਅਨੰਦਪੁਰ ਸਾਹਿਬ ਦੀ ਟਿਕਟ ਮਨੀਸ਼ ਤਿਵਾੜੀ ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮਨੀਸ਼ ਤਿਵਾੜੀ ਦੇ ਉੱਤੇ ਤਾਂ ਭੜਕਣਾ ਹੀ ਸੀ, ਨਾਲ ਹੀ ਉਹਨਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਨਹੀਂ ਬਖਸ਼ਿਆ।
ਮੈਂ 12 ਤਰੀਕ ਨੂੰ ਸਾਰੀਆਂ ਪੋਸਟਾਂ ਤੋਂ ਰਿਜ਼ਾਈਨ ਕਰਤਾ। ਤੇ ਜਿਹੜੀ ਮੇਰੀ ਗੱਲ ਇਹ ਹੈਗੀ ਹੈ ਕਿ ਇਹ ਪਾਰਟੀ ਦੇ ਜਿਹੜੇ ਲੋਕ ਉੱਥੇ ਬੈਠੇ ਨੇ ਨਾ, ਜਿਹੜੇ ਪਾਰਟੀ ਵੀ ਸੰਭਾਲੀ ਬੈਠੇ ਨੇ ਤੇ ਜਿਹੜੇ ਸਰਕਾਰ ਦੀਆਂ ਪੋਸਟਾਂ ਨੇ ਉਹ ਵੀ ਸੰਭਾਲੀ ਬੈਠੇ ਨੇ ਤੇ ਵਿਧਾਨ ਸਭਾ 'ਚ ਵੀ ਕਮਰੇ ਲਾਈ ਬੈਠੇ ਨੇ, ਇਹਨਾਂ ਨੂੰ ਪਾਰਟੀ ਦਾ ਐਕਸਪੀਰੀਅੰਸ ਨਹੀਂ ਹੈਗਾ। ਮੈਨੂੰ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਵੀ ਫੋਨ ਆਏ। ਅਗਰ ਲਾਲ ਸਿੰਘ ਜੀ ਮਾਨਯੋਗ ਇੰਨੀ ਗੱਲ ਕਹਿਣ ਤੇ ਮੈਂ ਉਹਨਾਂ ਨੂੰ ਇਹ ਵੀ ਦਿਖਾ ਦਾਂਗਾ ਕਿ ਸੀਐਮ ਹਾਊਸ ਤੋਂ ਵੀ ਮੈਨੂੰ ਕੱਲ੍ਹ ਦੋ ਫੋਨ ਆਏ ਨੇ ਤੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ, ਸੌਰੀ ਸਰ, ਮੈਂ ਤਾਂ ਸੀਐਮ ਸਾਹਿਬ ਨਾਲ ਨਹੀਂ ਮਿਲਣਾ, ਤੁਹਾਡੇ ਨਾਲ ਤਾਂ ਤੁਸੀਂ ਤਾਂ ਗੱਲ ਹੀ ਛੱਡ ਦਿਓ। Who is OSD? ਮੈਂ ਤਾਂ ਤੁਹਾਨੂੰ ਜਾਣਦਾ ਹੀ ਨਹੀਂ, ਤੁਹਾਡਾ ਨਾਂ ਹੀ ਨਹੀਂ ਜਾਣਦਾ ਮੈਂ। ਮੇਰਾ ਜਿਹੜਾ ਪਾਰਟੀ 'ਚ ਕੰਮ ਕਰਨ ਦਾ ਸਟਾਈਲ ਸੀ, ਉਹ ਬਿਲਕੁਲ ਜ਼ਬਰਦਸਤ ਸੀ। ਮੈਂ ਕਦੀ ਪਾਰਟੀ ਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਮਗਰ ਅੱਜ 2 ਸਾਲ ਦੇ ਜਿਹੜੇ ਕਾਰਨਾਮੇ ਹੈਗੇ ਨੇ ਪਾਰਟੀ ਦੇ ਔਰ ਸਰਕਾਰ ਦੇ, ਉਹ ਲੋਕਾਂ 'ਚ ਉਜਾਗਰ ਕਰਾਂਗਾ। ਹੁਣ ਜੇ ਮੈਨੂੰ ਲੋਕ ਇਹ ਕਹਿੰਦੇ ਨੇ ਜੀ ਪਾਰਟੀ ਨੂੰ ਟਿਕਟ ਨਹੀਂ ਮਿਲੀ ਤੇ ਇਸ ਕਰਕੇ ਕਰਾਂਗਾ, ਤੇ ਇਹ ਵੀ ਜ਼ਰੂਰ ਕਹਾਂਗਾ ਕਿ ਹਾਂ, 37 ਸਾਲ ਮੈਂ ਪਾਰਟੀ ਨੂੰ ਦਿੱਤੇ ਤੇ ਜੇ ਅੱਜ ਪਾਰਟੀ ਮੈਨੂੰ ਟਿਕਟ ਦੇ ਦਿੰਦੀ ਹੈ ਤੇ ਇਹ 'ਚ ਫਰਕ ਕੀ ਪੈਂਦਾ? ਮਨੀਸ਼ ਤਿਵਾਰੀ ਦਾ ਅਨੰਦਪੁਰ ਸਾਹਿਬ ਦੇ ਵਿੱਚ ਕੀ ਹੈ? ਮੈਨੂੰ ਇੱਕ ਚੀਜ਼ ਦੱਸ ਦਿਓ। ਪੰਜਾਬ ਇਹ ਲੁਧਿਆਣੇ ਤੋਂ, ਇਹ ਅਨੰਦਪੁਰ ਸਾਹਿਬ ਤੋਂ ਭੱਜਿਆ ਪਿਛਲੀ ਵਾਰੀ, ਇਹਨੂੰ ਚੰਡੀਗੜ੍ਹ 'ਚ ਸੀਟ ਨਹੀਂ ਮਿਲੀ, ਇਹ ਬਹੁਜਨ ਸਮਾਜ ਪਾਰਟੀ 'ਚ ਜਾਣ ਨੂੰ ਫਿਰਦਾ ਸੀ, ਵੋਟ ਇਹਦੀ ਉੱਥੇ ਹੈ ਨਹੀਂ। 14.5 ਲੱਖ ਬੰਦੇ 'ਚੋਂ ਇੱਕ ਬੰਦਾ ਵੀ ਇਹ ਕਹਿ ਦੇ ਕਿ ਮੈਂ ਮਨੀਸ਼ ਤਿਵਾਰੀ ਨੂੰ ਜਾਣਦਾ ਹੈਗਾ ਔਰ ਮਨੀਸ਼ ਤਿਵਾਰੀ ਦਾ ਘਰ ਜਾਣਦਾ ਹੈਗਾ, ਮੈਂ ਸਰੈਂਡਰ ਕਰ ਜੂੰਗਾ ਜੀ। ਇਹਨੇ ਕਿਸੇ ਨੂੰ ਨਹੀਂ ਲੱਭਣਾ ਹੈਗਾ। ਸਾਨੂੰ ਵੀ ਫਿਰ 2-2 ਲੱਖ ਰੁਪਈਆ ਇਨਾਮ ਰੱਖ ਕੇ ਮਨੀਸ਼ ਤਿਵਾਰੀ ਦੀ ਐਡ ਕਰਨੀ ਪਏਗੀ ਦਿੱਲੀ 'ਚ ਜਾ ਕੇ ਕਿ ਜੀ ਹੁਣ ਤਾਂ ਪਾਰਲੀਮੈਂਟ ਚੱਲ ਰਹੀ ਹੈ ਤੇ ਮਨੀਸ਼ ਤਿਵਾਰੀ ਦੱਸ ਦਿਓ ਪਾਰਲੀਮੈਂਟ 'ਚ ਹੈਗਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਅਨੰਦਪੁਰ ਵਾਸੀਆਂ ਨੂੰ, ਕਰਨਾ ਤਾਂ ਪਿਤਾ ਪਰਮੇਸ਼ਰ ਨੇ ਹੈ, ਮਹਾਰਾਜ ਨੇ ਹੈ, ਮੈਂ ਤਾਂ ਇੱਕ ਇਨਸਾਨ ਹੈਗਾ, ਮੈਂ ਤਾਂ ਬੇਨਤੀ ਹੀ ਕਰ ਸਕਦਾ। ਜੋ ਮੈਂ ਬੇਨਤੀਆਂ ਅੱਜ ਮਹਾਰਾਜ ਨਾਲ ਕੀਤੀਆਂ ਸੀ, ਅੱਜ ਉਹ ਸਾਹਮਣੇ ਆ ਰਹੀਆਂ ਨੇ। ਮੈਨੂੰ ਐ ਲੱਗਦਾ ਹੈਗਾ ਕਿ ਐਕਸਪੀਰੀਅੰਸ ਦੀ ਕਮੀ ਜਿਨ੍ਹਾਂ ਦੀ ਕਾਂਗਰਸ ਹੱਥ ਦੇ ਵਿੱਚ ਹੈਗੀ ਹੈ, ਉਹਨਾਂ ਨੂੰ ਪਾਰਟੀ ਦੇ ਬਾਰੇ ਬਿਲਕੁਲ ਨਹੀਂ ਪਤਾ, ਪਾਰਟੀ ਦੀ ਆਈਡੀਓਲੋਜੀ ਬਾਰੇ ਬਿਲਕੁਲ ਨਹੀਂ ਪਤਾ। ਹਾਰੇ ਹੋਏ ਐਮਐਲਏ ਨੂੰ ਟਿਕਟ ਦੇ ਰਹੇ ਨੇ, ਜਿੱਤੇ ਹੋਏ ਐਮਐਲਏ ਨੂੰ ਟਿਕਟ ਦੇ ਰਹੇ ਨੇ ਤੇ ਆਈਏਐਸ ਰਿਟਾਇਰ ਨੂੰ ਟਿਕਟ ਦੇ ਰਹੇ ਨੇ। ਜਿਹੜਾ 30-30 ਹਜ਼ਾਰ ਤੋਂ ਆ ਰਿਹਾ, ਉਹ ਟਿਕਟ ਦੇ ਰਹੇ ਨੇ। ਆਪਣੇ ਪਾਰਟੀ ਦੇ ਲੋਕਾਂ ਦੀਆਂ ਟਿਕਟਾਂ ਕਟਾ ਰਹੇ ਨੇ। ਕੇਪੀ ਦੀ ਵੀ ਟਿਕਟ ਇਹਨੇ ਕਟਾਈ, ਸੰਤੋਖ ਚੌਧਰੀ ਜੀ ਦੀ ਟਿਕਟ ਇਹਨਾਂ ਨੇ ਕਟਾਈ, ਗੁਰਵਿੰਦਰ ਸਿੰਘ ਬਾਲੀ ਦੀ ਟਿਕਟ ਇਹਨਾਂ ਨੇ ਕਟਾਈ। ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਫਿਰੋਜ਼ਪੁਰ ਦੇ ਵਿੱਚ ਇਹ ਵਜ੍ਹਾ ਹੰਗਾਮਾ ਕਿਉਂ ਕਿ ਮੈਂ ਇਹਨੂੰ ਨਹੀਂ ਦੇਣੀ? ਮੈਂ ਪ੍ਰਧਾਨ ਜੀ ਕਹਿੰਦੇ ਨੇ ਮੈਂ ਟਿਕਟ ਕਿਸੇ ਹੋਰ ਨੂੰ ਛੱਡ, ਮੇਰੇ ਪ੍ਰਧਾਨ ਤਾਂ ਹੈ ਨਹੀਂ ਹੁਣ ਸੁਨੀਲ ਜਾਖੜ ਜੀ। ਇਹ ਕਹਿੰਦੇ, ਉਹ ਕਹਿੰਦੇ ਨੇ ਮੈਂ ਇਹਨੂੰ ਟਿਕਟ ਦੇਣੀ ਹੈ, ਇਹ ਕਹਿੰਦਾ ਮੈਂ ਨਹੀਂ, ਮੈਂ ਇਹਨੂੰ ਟਿਕਟ ਦੇਣੀ ਹੈ। ਤੁਸੀਂ ਮੈਨੂੰ ਕਿਉਂ ਬਠਿੰਡੇ ਦੇ ਅੰਦਰ ਉਹ ਕਹਿੰਦੇ ਨੇ ਇਹਨੂੰ ਟਿਕਟ ਦੇਣੀ ਹੈ, ਨਹੀਂ ਤੇ ਨਵਜੋਤ ਕੌਰ ਸਿੱਧੂ ਦੀ ਟਿਕਟ ਇਹਨੇ ਕਟਾਈ। ਇਹ ਤਾਂ ਮੰਨ ਕੇ ਚੱਲੋ ਨਵਜੋਤ ਸਿੰਘ ਸਿੱਧੂ ਕੈਪੇਬਲ ਸੀ, ਜਿਹੜਾ ਕੱਢ ਕੇ ਲੈ ਗਿਆ। ਇਹਨੇ ਤਾਂ ਪਹਿਲੇ ਵਾਰੀ ਉਹਨੂੰ ਕੱਢ ਕੇ ਬਾਹਰ ਮਾਰਨਾ ਸੀ। ਜਿੱਦਾਂ ਦੀ ਅਸਥਿਰਤਾ ਮਿਨਿਸਟਰੀ ਦੇ ਅੰਦਰ ਫੈਲੀ ਹੋਈ ਸੀ, ਉਹ ਸਾਨੂੰ ਪਤਾ, ਆਉਣ ਵਾਲੇ ਸਮੇਂ 'ਚ ਦੱਸਾਂਗੇ। ਤੁਸੀਂ ਇੱਕ ਚੀਜ਼ ਦੱਸੋ, ਪੰਜਾਬ ਦੇ ਅੰਦਰ ਅਸੀਂ ਇਹ ਕਹਿੰਦੇ ਆ ਕਿ ਅਸੀਂ 33% ਜਾਂ 40% ਲੇਡੀਜ਼ ਨੂੰ ਟਿਕਟ ਦੇਵਾਂਗੇ।
ਕਿਸੇ ਸਾਡੀ ਮਾਂ ਭੈਣ ਨੂੰ ਟਿਕਟ ਦਿੱਤੀ ਇਹਨੇ? ਤੁਸੀਂ ਆ ਤੁਹਾਡੇ ਸਾਹਮਣੇ ਹੈ, ਕਿਸੇ ਇੱਕ ਲੇਡੀਜ਼ ਨੂੰ ਟਿਕਟ ਦਿੱਤੀ ਇਹਨੇ? ਕਿਸੇ ਐਸਸੀ ਔਰ ਬੀਸੀ ਨੂੰ ਟਿਕਟ ਦਿੱਤੀ ਇਹਨੇ? ਲੋਕਾਂ ਦੀਆਂ ਟਿਕਟਾਂ ਕਟਾਈਆਂ ਨੇ। ਮੈਂ ਕਹਿੰਦਾ ਮਹਾਰਾਜ ਪਿਤਾ ਪਰਮੇਸ਼ਰ ਔਰ ਅਮਰਿੰਦਰ ਸਿੰਘ ਸਾਹਿਬ, ਲੋਕਾਂ ਦੀਆਂ ਬਦਦੁਆਵਾਂ ਨਾ ਲਵੋ। ਜੋ ਪਟਿਆਲੇ ਦੇ ਵਿੱਚ ਹੋ ਰਿਹਾ, ਇਸ ਸੱਤਾ ਦਾ ਸੁੱਖ ਜਿਹੜਾ ਤੁਸੀਂ ਭੋਗ ਰਹੇ ਹੋ ਨਾ, ਇਹ ਗੁਰਬਾਣੀ 'ਚ ਵੀ ਲਿਖਿਆ ਕਿ ਇਸ ਸੱਤਾ ਤੋਂ ਬਾਅਦ ਨਰਕ ਹੀ ਮਿਲਦਾ ਹੁੰਦਾ। ਉਸ ਪਰਮੇਸ਼ਰ ਨੂੰ ਮੰਨੋ। ਜੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਤੇ ਤੁਸੀਂ ਉਹਦਾ ਕੰਮ ਨਹੀਂ ਕੀਤਾ ਹੈਗਾ, ਲੋਕਾਂ ਦੇ ਅੰਦਰ ਲੋਕਾਂ ਦੀ EMPLOYEES ਦਾ ਕੰਮ ਨਹੀਂ ਕੀਤਾ, ਤੁਸੀਂ ਨਰਸਾਂ ਦਾ ਕੰਮ ਨਹੀਂ ਕੀਤਾ, ਤੁਸੀਂ ਟੀਚਰਾਂ ਦਾ ਕੰਮ ਨਹੀਂ ਕੀਤਾ, ਤੁਸੀਂ ਕਿਸਾਨਾਂ ਦਾ ਕੰਮ ਨਹੀਂ ਕੀਤਾ, ਤੁਸੀਂ ਨੌਜਵਾਨਾਂ ਦਾ ਕੰਮ ਨਹੀਂ ਕੀਤਾ, ਤੁਸੀਂ EMPLOYEES ਦਾ ਕੰਮ ਨਹੀਂ ਕੀਤਾ, ਪੈਨ ਡਾਊਨ ਸਟ੍ਰਾਈਕ ਚੱਲਦੀਆਂ ਰਹੇ ਨੇ, 200 ਰੁਪਈਆ ਪਰ ਮੰਥ EMPLOYEES ਦਾ ਤੁਸੀਂ ਕੱਟ ਰਹੇ ਹੋ, ਖਜ਼ਾਨੇ ਕਿਹਦੇ ਵਾਸਤੇ ਭਰ ਰਹੇ ਹੋ? ਦੱਸ ਦਿਓ। ਅਰੂਸਾ ਵਾਸਤੇ? ਅਰੂਸਾ ਵਾਸਤੇ ਖਜ਼ਾਨੇ ਭਰ ਰਹੇ ਹੋ ਕਿ ਸਾਡੇ ਪੁਲਵਾਮਾ ਦੇ ਵਿੱਚ ਤਾਂ ਲੋਕ ਸ਼ਹੀਦ ਹੋ ਗਏ ਔਰ ਉਸੇ ਪਾਕਿਸਤਾਨ ਦੇ ਨਾਗਰਿਕ ਆਪਣੇ ਘਰ ਰੱਖੀਏ? ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਰਾਜਨਾਥ ਸਿੰਘ ਜੀ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਪਹਿਲੇ ਇਹਦੇ ਤੇ ਕਾਰਵਾਈ ਕਰੋ, ਬਾਅਦ ਚ ਇਲੈਕਸ਼ਨ ਲੜਨਾ। ਆਪਾਂ ਕਾਨੂੰਨ ਦੀਆਂ ਗੱਲਾਂ ਕਰਦੇ ਆ, ਸਾਡੇ ਦੇਸ਼ 'ਚ ਹੀ ਇਹੋ ਜਿਹੇ ਦੇਸ਼ ਧਰੋਹੀ ਬੈਠੇ ਹੋਏ ਹੈਗੇ ਨੇ। ਮੈਂ ਸਭ ਤੋਂ ਵੱਡੀ ਗੱਲ ਇਹ ਕਹਾਂਗਾ, ਕਿਆ ਹੁਣ ਮੀਡੀਆ ਇਹ ਗੱਲ ਨੂੰ ਕਹੇਗਾ ਕਿ ਕਿਆ ਅਰੂਸਾ ਇੱਥੇ ਨਹੀਂ ਬੈਠੀ? ਕਿੱਦਾਂ ਬੈਠੀ ਹੈ ਇੱਥੇ? ਉਹ ਸਾਰਾ ਪੈਸਾ ਸਾਡਾ ਲੁੱਟ ਕੇ ਬਾਹਰ ਲਾ ਰਹੀ ਹੈ, ਕਿਉਂ ਬੈਠੀ ਹੈ ਇੱਥੇ? ਆਹ ਤੁਹਾਡੇ ਸਾਹਮਣੇ ਸਾਰੀਆਂ ਚੀਜ਼ਾਂ ਨੇ, ਹੋਰ ਖੁਲਾਸੇ ਬਹੁਤ ਕਰਾਂਗਾ ਆਉਣ ਵਾਲੇ ਟਾਈਮ 'ਚ। ਕਿਆ ਗੱਲਾਂ ਕਰ ਰਹੇ? ਪਾਰਟੀ ਦੀਆਂ ਗੱਲਾਂ ਤਾਂ ਬਾਅਦ 'ਚ ਹੋਣਗੀਆਂ ਔਰ ਮੈਂ ਧੰਨਵਾਦੀ ਵੀ ਹਾਂ ਉਹਨਾਂ ਦਾ, ਜਿਹੜੇ ਪਾਰਟੀ ਦੇ ਵੱਡੇ ਵੱਡੇ ਨੁਮਾਇੰਦੇ ਜਿਹੜੇ ਲੀਡ ਕਰ ਰਹੇ ਨੇ ਪੰਜਾਬ ਨੂੰ ਅੱਜ, ਉਹਨਾਂ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ। ਈਵਨ then ਇੱਕ ਦੋ ਦਿਨ ਦੇ ਵਿੱਚ ਮੇਰੇ ਘਰ ਚਾਹ ਪੀਣ ਵੀ ਆਣਗੇ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਡਿਸੀਜਨ ਲੈਣਾ ਮੇਰੇ ਘਰ ਦੇ, ਮੇਰੇ ਬੱਚੇ, ਮੇਰੀ ਵਾਈਫ ਐਂਡ ਮੇਰੇ ਦੋਸਤ, ਮੇਰੇ ਸਾਥੀ ਮੈਨੂੰ ਉਹ ਦੱਸਣਗੇ ਵੀ ਮੈਂ ਕੀ ਕਰਨਾ ਅੱਗੇ, ਉਸ ਹਿਸਾਬ ਦੇ ਨਾਲ ਮੈਂ ਚੱਲਾਂਗਾ। ਅਜੇ ਮੇਰਾ ਕੋਈ ਡਿਸੀਜਨ ਨਹੀਂ ਹੈਗਾ।